ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਥੱਲੇ ਵੀਡੀਓ ਚੱਲਦੀ ਦੇਖ ਰਹੇ ਹੋ, ਇਹ ਮੇਰੇ ਉਸਤਾਦ ਜੀ, ਮੈਨੂੰ ਬਹੁਤ ਪਿਆਰੇ ਮੇਰੇ ਉਸਤਾਦ ਜੀ, ਮਾਣਯੋਗ ਕੰਮੋ ਭਲਵਾਨ ਫਤਿਹਾਬਾਦੀ ਜੀ, ਪਲੇਅਰ ਨੇ ਕਬੱਡੀ ਦੇ ਨਾਲ ਇੱਕ। ਇਹਨਾਂ ਨੂੰ ਪੁੱਛ ਰਹੇ ਨੇ ਗਿਆਰਾਂ ਫਰਵਰੀ ਨੂੰ ਜਿਹੜਾ ਵਰਲਡ ਕੱਪ ਨਾਮ ਦਾ ਮੈਚ ਹੋ ਰਹੇ ਸੀਗੇ ਬਾਗੜੀਆਂ ਕਪੂਰਥਲਾ, ਉਹਦੇ ਬਾਰੇ ਪੁੱਛ ਰਹੇ ਨੇ ਕਿ ਇਹ ਜਿਹੜੇ ਪਲੇਅਰ ਦੋ ਤਿੰਨ ਪਲੇਅਰ ਹੈ, ਮੈਂ ਨਾਮ ਲੈ ਲੈਣਾ ਔਰ ਇੱਕ ਦੋ ਪਲੇਅਰ ਹੋਰ ਹੈ ਜਿਹੜੇ ਕਿ ਜ਼ਿਆਦਾ ਅਮਾਉਂਟ ਦੇ ਕੇ ਇਹਨਾਂ ਨੂੰ ਬੁਲਾਇਆ ਗਿਆ ਇੱਥੇ ਰੇਡ ਪਾਉਣ ਲਈ, ਜੋ ਵੀ ਇਹਨਾਂ ਦੇ ਪੈਸੇ ਬਣਦੇ ਸੀ ਦਿੱਤੇ ਗਏ, ਪਰ ਇਹਨਾਂ ਨੇ ਇੱਕ ਨੇ ਵੀ ਕਬੱਡੀਆਂ ਨਹੀਂ ਪਾਈਆਂ। ਤੇ ਉਸਤਾਦ ਜੀ ਇਹ ਪੁੱਛ ਰਹੇ ਹੈ ਪਲੇਅਰ ਨੂੰ ਕਿ ਬਈ ਇਹ ਕਬੱਡੀਆਂ ਕਿਉਂ ਨਹੀਂ ਪਾ ਰਹੇ? ਬਈ ਇਹਨਾਂ ਦੀ ਲੋੜ ਹੈ ਕਿਉਂਕਿ ਮੈਚ ਲਗਾਤਾਰ ਇੱਕ ਪਾਸੇ ਨੂੰ ਜਾ ਰਹੇ ਸਾਰੇ, ਤੇ ਇਹ ਕਬੱਡੀਆਂ ਕਿਉਂ ਨਹੀਂ ਪਾ ਰਹੇ? ਤੇ ਪਲੇਅਰ ਸਾਹਿਬ ਦੱਸ ਰਹੇ ਹੈ ਕਿ ਬਈ ਪਤਾ ਨਹੀਂ ਕਿਉਂ ਨਹੀਂ ਪਾ ਰਹੇ, ਤੇ ਆਪ ਹੈਰਾਨ ਕਿ ਇਹ ਖੜੇ ਹੈ, ਤਿਆਰ ਸ਼ਿਆਰ ਹੋ ਕੇ ਆਏ ਹੈ, ਗਰਾਊਂਡ 'ਚ ਵੀ ਆ ਗਏ ਹੈ, ਪਰ ਕਬੱਡੀ ਨਹੀਂ ਪਾ ਰਹੇ। ਤੇ ਸਾਹਮਣੇ ਵਾਲੀ ਟੀਮ 'ਚ ਸ਼ੀਲੂ ਜਾਫੀ ਖਲੋਤਾ ਸੀਗਾ ਤੇ ਇਹ ਕਬੱਡੀਆਂ ਨਾ ਪਾਉਣ। ਤੇ ਹੋਰ ਵੀ ਹੈ ਬੜੇ ਹੁਣ ਇਹ ਪਲੇਅਰਾਂ ਨੇ ਦੋ ਤਿੰਨ ਦਿਨ ਪਹਿਲਾਂ ਮੈਂ ਵੀਡੀਓ ਵੀ ਦੇਖੀ ਇਹਨਾਂ ਦੀ, ਪਿਸਟਲ ਪੁਸਟਲ ਟੰਗ ਕੇ, ਕਾਣੀਆਂ ਐਨਕ ਕਾਲੀਆਂ ਵਾਲੀਆਂ ਐਨਕਾਂ ਲਗਾ ਕੇ ਤੇ ਸੰਜੇ ਦੱਤ ਵਾਂਗੂ ਗਰਾਊਂਡ 'ਚ ਘੁੰਮ ਰਹੇ ਸੀ, ਲੋਕਾਂ ਨੂੰ ਹਾਈ ਹੈਲੋ ਕਰ ਰਹੇ ਸੀ। ਤੇ ਪਬਲਿਕ ਇੰਤਜ਼ਾਰ ਕਰ ਰਹੀ ਸੀ ਕਿ ਵੀ ਇਹ ਕਦੋਂ ਕਬੱਡੀਆਂ ਪਾਣਗੇ, ਜਦੋਂ ਕਬੱਡੀਆਂ ਪਾਣਗੇ ਹੋ ਸਕਦਾ ਕਿ ਪੰਜਾਬ ਪੰਜਾਬ ਵੱਲ ਕੋਈ ਇਨਾਮ ਆਵੇ, ਪੰਜਾਬ ਵੱਲ ਕੈਸ਼ ਆਵੇ, ਪੰਜਾਬ ਵੱਲ ਦੀ ਪੰਜਾਬ ਦੀ ਜਿੱਤ ਹੋਵੇ। ਪਰ ਇਹਨਾਂ ਨੇ ਕਬੱਡੀਆਂ ਪਾਈਆਂ ਨਹੀਂ ਔਰ ਗਰਾਊਂਡ 'ਚ ਪੇਮੈਂਟ ਲੈ ਕੇ ਆਏ ਵੀ, ਜੋ ਵੀ ਇਹਨਾਂ ਦੀ ਪੇਮੈਂਟ ਬਣਦੀ ਹੈ ਉਹ ਗਰਾਊਂਡ 'ਚ ਲੈ ਕੇ ਵੀ ਆਏ, ਪੈਸੇ ਲੈ ਲਏ, ਉਹ ਤਿਆਰ ਵੀ ਹੋਏ ਔਰ ਉੱਥੋਂ ਦੀ ਕੱਪੜੇ ਪਾ ਕੇ ਵਾਪਸੀ ਚਲੇ ਗਏ। ਤੇ ਇਹ ਕਿਉਂ, ਇਹ ਤੇ ਤੁਸੀਂ ਦੱਸ ਸਕਦੇ ਹੋ, ਤੇ ਜਦੋਂ ਮੈਂ ਦੱਸਾਂਗਾ ਤੇ ਫਿਰ ਵੀ ਗੱਲ ਵਿਵਾਦ ਦੀ ਹੋ ਜਾਂਦੀ ਹੈ। ਮੈਂ ਦੱਸਦਾ ਕਿਉਂ। ਇਹਨਾਂ ਨੂੰ ਡਰ ਸੀ ਕਿ ਇਹ ਫੜੇ ਨਾ ਜਾਣ, ਕਿ ਅੱਗੇ ਉਹਨੇ ਸ਼ੀਲੂ ਇਹਨਾਂ ਨੂੰ ਫੜ ਨਾ ਲਵੇ ਤੇ ਪੰਜਾਬ 'ਚ ਇਹਨਾਂ ਦੇ ਇਹਨਾਂ ਦੀ ਬੇੜਾ ਗਰਕ ਨਾ ਹੋ ਜਾਏ ਕਿਤੇ ਕਿ ਬਈ ਬਈ ਇਹ ਤੇ ਕੁਝ ਹੈ ਹੀ ਨਹੀਂ, ਇਹਦਾ ਜਾਨ ਹੀ ਨਹੀਂ ਹੈਗੀ, ਤਾਂ ਕਰਕੇ ਨਹੀਂ ਅੱਗੇ ਆਏ ਕਬੱਡੀ ਪਾਉਣ ਲਈ। ਇਹ ਸਾਰੇ ਬਾਹਰ ਰਹਿੰਦੇ ਆ, ਉਹ ਬਾਹਰ ਕਬੱਡੀ ਬੰਦ ਕੀਤੀ, ਉਹ ਸਾਰੇ ਛੂ ਮੰਤਰ ਹੋ ਕੇ ਇੰਡੀਆ 'ਚ ਆਏ ਆ। ਤੇ ਇਸ ਕਰਕੇ ਜਦੋਂ ਇਹਨਾਂ ਨੇ ਪਹਿਲਾਂ ਦੇਖਿਆ ਕਿ ਬਈ ਉਹ ਤੇ ਬਈ ਜਿਹੜਾ ਆਉਂਦਾ ਰੇਡਰ ਆਉਂਦਾ ਉਹਨੂੰ ਘੇਰ ਕੇ ਸੁੱਟੀ ਜਾ ਰਿਹਾ ਥੱਲੇ, ਤੇ ਅਸੀਂ ਜਾਵਾਂਗੇ ਤੇ ਸਾਨੂੰ ਨਾ ਫੜ ਲਏ, ਇਸ ਡਰ ਦੇ ਨਾਲ ਇਹਨਾਂ ਨੇ ਕਬੱਡੀਆਂ ਨਹੀਂ ਪਾਈਆਂ। ਤੇ ਬਾਕੀ ਮੈਂ ਪਿਛਲੇ ਵੀਡੀਓ ਬਣਾਈ ਸੀ ਕੱਲ ਵੀ, ਹੁਣ ਇਸ ਵਾਰ ਦੁਬਾਰਾ ਬੋਲ ਰਿਹਾ ਕਿ ਬਈ ਹੁਣ ਮੌਕਾ ਆ ਗਿਆ ਹੈ, ਪਬਲਿਕ ਨੂੰ ਥੋੜਾ ਬੋਲਣਾ ਚਾਹੀਦਾ ਹੈ, ਨਵਿਆਂ ਨੂੰ ਮੌਕਾ ਦਿਓ, ਨਵੇਂ ਮੁੰਡਿਆਂ ਨੂੰ ਮੌਕਾ ਦਿਓ, ਨਵੇਂ ਮੁੰਡੇ ਪੰਜਾਬ ਦਾ ਮਾਣ ਪਹਿਲਾਂ ਵਾਂਗੂ ਫਿਰ ਵਧਾਏਂਗੇ ਕਬੱਡੀ 'ਚ। ਜਿਹੜਾ ਅਸੀਂ ਇੱਕ ਹੁਣ ਮਜ਼ਾਕ ਦਾ ਇੱਕ ਪਾਤਰ ਬਣ ਬਣ ਗਏ ਆ ਕਬੱਡੀ 'ਚ, ਪੰਜਾਬ ਇੱਕ ਮਾਣ ਮਜ਼ਾਕ ਦਾ ਪਾਤਰ ਬਣ ਗਿਆ ਇੱਕ ਹਿਸਾਬ ਦਾ, ਜੋ ਜੋ ਲੋਕੀ ਪੰਜਾਬ ਤੋਂ ਬਾਹਰ ਹੋਰ ਸਟੇਟਾਂ ਦੇ ਲੋਕੀ ਜਿਹੜੇ ਦੇਖਦੇ ਆ, ਮਜ਼ਾਕ ਦਾ ਪਾਤਰ ਬਣ ਗਏ ਆ। ਕਿ ਇੱਕੋ ਹੀ ਗੱਲ ਹੈ ਕਿ ਬਈ ਪੰਜਾਬ ਦੇ ਪਿੰਡ ਪਿੰਡ ਦੇ ਪਲੇਅਰ ਬੈਠੇ ਸੀ, ਕਮਾਲ ਹੈ, ਕੋਈ ਪਲੇਅਰ ਐਸਾ ਹੈ ਹੀ ਨਹੀਂ ਕਿ ਜਿਹੜਾ ਅੱਗੇ ਆਵੇ। ਤੇ ਇਹਦੇ ਵੱਲ ਪਲੀਜ਼ ਤੁਸੀਂ ਕਮੈਂਟ ਕਰੋ, ਸ਼ੇਅਰ ਕਰੋ ਵੀਡੀਓ ਨੂੰ ਤੇ ਦੱਸਿਓ ਜ਼ਰੂਰ। ਬਾਕੀ ਬਈ ਅਸੀਂ ਤੇ ਬੋਲਦੇ ਰਵਾਂਗੇ, ਭਾਵੇਂ ਧਮਕੀਆਂ ਜੋ ਮਰਜ਼ੀ ਮੈਨੂੰ ਦੇਈ ਜਾਣ ਫੋਨ ਤੇ ਇਹ ਉਹ, ਕਿਉਂਕਿ ਜਿੰਨਾ ਜਾਨ ਜਿੰਨਾ ਚ ਮੈਂ ਪਹਿਲਾਂ ਹੀ ਵੀਡੀਓ ਬਣਾਈ ਸੀ, ਜਿੰਨਾ ਚ ਜ਼ੋਰ ਹੁੰਦਾ ਨਾ ਉਹਨਾਂ ਸਹਿਣਸ਼ੀਲਤਾ ਹੁੰਦੀ ਹੈ। ਪਹਿਲਵਾਨ ਜ਼ੋਰ ਵਾਲਾ ਪਹਿਲਵਾਨ ਹੋਈ ਜਿਹਦੇ ਅੰਦਰ ਸਹਿਣਸ਼ੀਲਤਾ ਹੋਏਗੀ। ਜਿਹੜਾ ਨਿੱਕੀ ਜਿਹੀ ਗੱਲ ਉੱਤੇ ਧਮਕੀ ਦੇਣ ਫੋਨ ਲੱਗ ਜੇ ਕਿ ਮੈਂ ਬੜਾ ਇੰਟਰਨੈਸ਼ਨਲ ਪਲੇਅਰ ਹਾਂ, ਮੇਰੇ ਬਾਰੇ ਕਿਸੇ ਨੇ ਕਦੇ ਬੋਲਿਆ, ਧਮਕੀ ਦੇਣ ਲੱਗ ਜੇ, ਇਹਨਾਂ ਜਾਨ ਨਹੀਂ ਹੈ ਬਿਲਕੁਲ ਵੀ।